ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ, ਤਿੰਨ ਵਹਿੜਾਂ, ਇੱਕ ਤੋਕੜ ਗੱਭਣ ਚੈੱਕ ਪਾਸ ਸੁਨੱਖੀ ਝੋਟੀ ਹੈ। ਕੱਦ ਕਾਠ ਵੱਡਾ ਹੀ ਹੈ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ,
ਨਾਮ ਜਾਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ, ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਇੱਕ ਵਾਰੀ ਫੇਰ ਦੱਸ। ਚਾਰ ਪਸ਼ੂ ਸਰਨੇ।
ਹਾਂਜੀ, ਚਾਰ ਵਿਕਾਊ ਜੀ।
ਝੋਟੀ ਦਾ ਕਿੰਨਵਾਂ ਸੂਆ?
ਝੋਟੀ ਦਾ ਬਾਈ ਦੂਜਾ ਸੂਆ ਆਹ ਦਸ ਤਰੀਕ ਨੂੰ ਸੱਤਵਾਂ ਮਹੀਨਾ ਸਟਾਰਟ ਹੋ ਜਾਣਾ, ਤੇ ਆਪਾਂ ਹੀ ਇਹ ਦੁੱਧੋਂ ਡਰਾਈ ਕੀਤੀ ਹੈ ਪਰਸੋਂ।
ਠੀਕ ਹੈ, ਠੀਕ ਹੈ।
ਹਾਂ, ਹਜੇ ਵੀ ਉਹ ਧਾਰਾਂ ਪਾਈ ਬੈਠੀ ਆ।
ਸੱਤ ਤਰੀਕ ਤੋਂ ਸੱਤਵਾਂ ਸਟਾਰਟ ਹੋ ਜਾਣਾ।
ਦਾ ਹਾਂ, ਹਾਂਜੀ ਹਾਂਜੀ, ਸੱਤ ਨਹੀਂ ਦਸ ਤੋਂ।
ਸੱਤ ਤਰੀਕ ਤੋਂ, ਦਸ ਤੋਂ ਜਾਣੀ ਕਿ ਦਸ ਚ ਵੀ ਦੋ ਤਿੰਨ ਦਿਨ ਰਹਿ ਗਏ ਬਸ, ਜਾਣੀ ਕਿ ਛੇਆਂ ਦੀ ਗੱਭਣ ਹੋ ਗਈ ਆ, ਪਰਸੋਂ ਇਹਨੂੰ ਸੱਤਵਾਂ ਲੱਗ ਜਾਣਾ।
ਹਾਂਜੀ ਹਾਂਜੀ, ਹਾਂ ਹਾਂ, ਛੇਆਂ ਦੀ ਹੋ ਗਈ। ਹਾਂਜੀ ਹਾਂਜੀ, ਸੱਤਵਾਂ ਲੱਗ ਜਾਣਾ। ਹਾਂਜੀ, ਬਾਈਆਂ ਦੇ ਦੱਸਣ ਮੁਤਾਬਕ ਉਹ ਆਂਦੇ ਲక్ష్ਮੀ ਵਾਲੇ ਦਾ ਸੀਮਨ ਆ ਇਹ।
ਠੀਕ ਹੈ।
ਹਾਂ, ਆਪਾਂ ਨੇ ਕਹਿੰਦੇ ਬਾਈਆਂ ਨੇ ਜਿਹੜਾ ਕੋਈ ਦੱਸਿਆ ਆਪਾਂ ਉਹੀ ਉਹਨਾਂ ਕੀ ਦੱਸਣਾ।
ਕਿੰਨਾ ਕੁ ਦੁੱਧ ਦੱਸਿਆ ਉਹਨਾਂ ਨੇ?
ਦੁੱਧ ਬਾਈ ਉਹ ਆਂਦੇ ਚੌਦਾਂ ਕਿਲੋ ਪਹਿਲੇ ਸੂਏ ਦਿੱਤਾ ਇਹਨੇ।
ਸਹੀ ਹੈ।
ਹਾਂਜੀ ਹਾਂਜੀ, ਜਾਇਜ਼ ਬਾਈ ਆਪਾਂ ਅਠੱਤਰ ਹਜ਼ਾਰ ਰੁਪਈਆ ਮੁੱਲ ਕਰਦੇ ਇਹਦਾ, ਮਾਨਤਾਨ ਕਰ ਦਿਆਂਗੇ।
ਜਾਇਜ਼ ਜਿਹਾ ਮੁੱਲ ਮਾਨਤਾ ਹੋ ਜੂ, ਕੱਢੀਏ ਬਾਹਰ ਨੂੰ। ਹਾਂ ਦੋਸਤੋ, ਇੱਕ ਨੰਬਰ ਦੂਜੇ ਸੂਏ ਝੋਟੀ ਸੂੰਦੀ ਹੈ। ਬਾਈ ਦੱਸਦਾ ਕਿ ਦਸ ਤਰੀਕ ਨੂੰ ਇਹਨੂੰ ਸੱਤਵਾਂ ਮਹੀਨਾ ਸਟਾਰਟ ਹੋ ਜਾਣਾ, ਯਾਨੀ ਕਿ ਛੇਆਂ ਦੀ ਗੱਭਣ ਕੰਪਲੀਟ ਹੋ ਗਈ। ਅੱਜ ਅੱਠ ਤਰੀਕ ਹੈ, ਪਰਸੋਂ ਇਹਨੂੰ ਸੱਤਵਾਂ ਮਹੀਨਾ ਲੱਗ ਜਾਣਾ। ਜਿਹਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਨਾਲ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਡਰਾਈ ਵੀਰ ਕਹਿੰਦਾ ਮੈਂ ਆਪ ਕੀਤੀ ਹੈ। ਮੂੰਹ ਮੱਥੇ ਦੀ ਸੋਹਣੀ ਹੈ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ, ਥਣ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਚਾਰ ਹੀ ਥਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਫੋਟ ਸ਼ੰਗ ਭੋਰਾ ਆਪਣੀ, ਵੱਡੇ ਕੱਦ ਕਾਠ ਵਾਲੀ ਸੁਨੱਖੀ ਝੋਟੀ ਆ, ਤੋਕੜ ਗੱਭਣ ਚੈੱਕ ਪਾਸ ਹੈ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਦੋ ਨੰਬਰ ਤੇ ਆ ਜਾ।
ਦੋ ਨੰਬਰ ਦਾ ਬਾਈ ਪਹਿਲਾ ਸੂਆ ਤੇ ਪੰਜਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ, ਤੇ ਇੱਕ ਟਾਈਮ ਹੀ ਬਾਈਆਂ ਦੀ ਪਾਈ ਵੀ ਸੀਗੀ, ਜੇ ਬੰਦਾ ਕੋਈ ਦੋ ਟਾਈਮ ਚੋਣ ਲੱਗ ਜਾਏ ਦੋ ਟਾਈਮ ਹੀ ਮਿਲਣ ਲੱਗ ਜੂਗੀ।
ਠੀਕ ਹੈ, ਠੀਕ ਹੈ।
ਤੇ ਤਿੰਨ ਕਿਲੋ ਦੁੱਧ ਮੰਨ ਕੇ ਚੱਲੋ।
ਪੰਜਾਂ ਦੀ ਗੱਭਣ ਹੈ, ਚਾਰਾਂ ਦੀ ਕੰਪਲੀਟ ਆ।
ਹਾਂ, ਪੰਜਵਾਂ ਸਟਾਰਟ ਆ ਇਹਨੂੰ। ਹਾਂਜੀ ਹਾਂਜੀ,
ਦੁੱਧ ਕਿੰਨਾ
ਦੁੱਧ ਬਾਈ ਇਹ ਇੱਕ ਟਾਈਮ ਪਾਈ ਵੀ ਆ ਵਾ ਉਹਨਾਂ ਦੀ ਜਿਹਨਾਂ ਤੋਂ ਆਪਾਂ ਲਈ ਆ, ਤਿੰਨ ਕਿਲੋ ਦੁੱਧ ਆ।
ਕਿੰਨਾ ਦੁੱਧ ਹੈ? ਮੁੱਲ
ਮੁੱਲ ਇਹਦਾ ਦੇ ਦਿਆਂਗੇ ਆਪਾਂ ਤੇਈ ਹਜ਼ਾਰ ਦੀ।
ਤੇਈ ਹਜ਼ਾਰ। ਤਿੰਨ ਕਿਲੋ ਦੁੱਧ ਹੈ, ਤੇਈ ਹਜ਼ਾਰ ਦੀ ਦੋ ਨੰਬਰ ਦੇ ਦੇਣੀ ਹੈ।
ਹਾਂ ਹਾਂ,
ਚਾਰਾਂ ਮਹੀਨਿਆਂ ਦੀ ਗੱਭਣ ਹੋ ਗਈ ਆ, ਪੰਜਵਾਂ ਮਹੀਨਾ ਨੂੰ ਸਟਾਰਟ ਹੋ ਗਿਆ। ਬਾਕੀ ਵਾਰ-ਵਾਰ ਕਹੀ ਜਾਂਦਾ, ਜਿਹਦੇ ਪਸੰਦ ਆਊਗੀ। ਦੋ ਪਸ਼ੂ ਤੋਕੜ ਗੱਭਣ ਆ ਪਹਿਲੇ, ਗਾਂਹਲਿਆਂ ਦਾ ਹਜੇ ਪਤਾ ਨਹੀਂ, ਉਹ ਜਦੋਂ ਵਾਰੀ ਆਊ ਉਹਨਾਂ ਦੀ ਉਦੋਂ ਤੁਹਾਨੂੰ ਪਤਾ ਲੱਗ ਜੂ ਉਹਨਾਂ 'ਚ ਵੀ ਕੋਈ ਤੋਕੜ ਗੱਭਣ ਹੈਗਾ ਕਿ ਨਹੀਂ, ਪਰ ਪਹਿਲੇ ਦੋ ਤੋਕੜ ਗੱਭਣ ਆ। ਜਿਹਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਤਿੰਨ ਕਿਲੋ ਦੁੱਧ ਹੈ, ਮੁੱਲ ਤੇਈ ਹਜ਼ਾਰ, ਵੀਹ ਤੇ ਤਿੰਨ ਤੇਈ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਹਾਂ, ਮੁੱਲ ਤੇ
ਲਾਲ ਰੰਗ ਦੀ ਵੱਛੀ ਆ। ਸੁਬਾਹ ਚੋਣੇ ਕਿ ਸ਼ਾਮ ਨੂੰ?
ਸ਼ਾਮ ਨੂੰ, ਸ਼ਾਮ ਨੂੰ।
ਠੀਕ ਹੈ, ਸ਼ਾਮ ਨੂੰ ਬਾਈ ਕਹਿੰਦਾ ਚਵਾਈ ਕਰਦੇ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਸਾਢੇ ਕੁ ਦਸ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਥਣ ਚਾਰ ਹੀ ਆ। ਅੱਗੇ ਆਇਆ ਸ਼ਰਨੇ।
ਇਹਨੂੰ ਅੱਠਵਾਂ ਮਹੀਨਾ ਲੱਗਾ, ਮੂੰਹ ਹੈਗੀ ਦੋ ਦੰਦ, ਪਹਿਲੇ ਸੂਏ ਸੂਣਾ ਇਹਨੇ।
ਠੀਕ ਹੈ, ਠੀਕ ਹੈ, ਅੱਠਵਾਂ ਮਹੀਨਾ ਲੱਗ ਗਿਆ ਇਹਨੂੰ।
ਹਾਂ, ਅੱਠ ਮਹੀਨਾ ਇਹਨੂੰ ਸਟਾਰਟ ਆ।
ਕਿੰਨੇ ਦੀ?
ਇਹ ਵੀ ਤੇਈ ਹਜ਼ਾਰ ਦੀ ਦੇ ਦਿਆਂਗੇ।
ਤਿੰਨ ਨੰਬਰ ਵੀ ਤੇਈ ਹਜ਼ਾਰ ਦੀ, ਅੱਠਵਾਂ ਮਹੀਨਾ ਇਹਨੂੰ ਲੱਗ ਗਿਆ। ਬਾਈ ਕਹਿੰਦਾ ਸੱਤਾਂ ਦੀ ਪੂਰੀ ਹੋ ਗਈ ਆ। ਇਹ ਵੀ ਤੇਈ ਹਜ਼ਾਰ ਦੀ। ਦੋਸਤੋ ਦੋ ਨੰਬਰ ਥੋੜੀ ਜਿਹੀ ਡਰਦੀ ਵੱਧ ਆ, ਬਾਕੀ ਤੁਸੀਂ ਵੇਖ ਲਓ, ਪਰ ਇਹ ਝੋਟੀ ਤੋਂ ਡਰਦੀ ਆ। ਐਵੇਂ ਕੋਈ ਭੈਣ ਭਰਾ ਗਰਮ ਨਾ ਮੰਨੇ, ਸੀਲ ਸਾਊ ਆ। ਬਾਕੀ ਜਦੋਂ ਆਪਾਂ ਕਈ ਵਾਰੀ ਵਾਰੀ ਕਹੀ ਜਾਂਦੇ ਆ ਕਿ ਮਾਲਕ ਦੇ ਘਰੇ ਆ ਕੇ ਆਪਦੀ ਤਸੱਲੀ ਕਰੋ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਜੇ ਸੀਲ ਸਾਊ ਹੋਏ, ਜਿੰਨਾ ਦੁੱਧ ਦੱਸਿਆ ਨੈਟ ਤਿਆਰ ਹੋਇਆ, ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲੋ, ਜਿੰਨੇ ਚਿਰ ਦੀ ਬਾਈ ਗੱਭਣ ਕਹਿੰਦਾ, ਭਾਵਾਂ ਵੈੜ ਭਾਵਾਂ ਝੋਟੀ, ਉਹਨੇ ਦੀ ਹੈਗੀ ਆ, ਅਗਲੇ ਨੂੰ ਪੈਸੇ ਦੇ ਦਿਓ, ਆਪਦਾ ਪਸ਼ੂ ਆਪਦੇ ਘਰੇ ਲੈ ਜਿਓ। ਇਹਦੇ 'ਚ ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ। ਜਦੋਂ ਮਾਲਕ ਕਹੀ ਜਾਂਦਾ ਮੇਰੇ ਘਰੇ, ਅਗਲਾ ਆਪਦੀ ਤਸੱਲੀ ਕਰਕੇ ਲੈ ਜਾਵੇ। ਤੇਈ ਹਜ਼ਾਰ ਦੀ ਦੇ ਦੇਣੀ ਹੈ। ਤਿੰਨ ਨੰਬਰ ਮੂੰਹ ਤੋਂ ਦੋ ਦੰਦ ਹੈ, ਦੋ ਮਹੀਨੇ ਰਹਿ ਗਿਆ, ਦੋ ਮਹੀਨੇ ਵਧੀਆ ਅਗਲਾ ਸੇਵਾ ਕਰ ਲੂ, ਡੇਢ ਕੁ ਮਹੀਨਾ ਰਹਿ ਗਿਆ, ਸੱਤਾਂ ਦੀ ਪੂਰੀ ਹੋ ਗਈ, ਅੱਠਵਾਂ ਸਟਾਰਟ ਹੋ ਗਿਆ ਇਹਨੂੰ। ਲਾਸਟ ਤੇ ਆ ਜਾ ਸ਼ਰਨੇ।
ਲਾਸਟ ਬਈ ਇਹਦੇ ਨਾ ਪਏ ਆ ਜੇ ਬਾਰਾਂ ਤੇਰਾਂ ਦਿਨ, ਗਿਆਰਾਂ ਨਸਲ ਦੀ ਆ ਇਹ।
ਠੀਕ ਆ, ਠੀਕ ਹੈ।
ਹਾਂ, ਬਾਰਾਂ ਤੇਰਾਂ ਦਿਨ ਸੂਣ ਚ ਰਹਿੰਦੀ ਇਹਦੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਦੇ ਦੂਗੀ ਪੰਦਰਾਂ ਸੋਲਾਂ ਕਿਲੋ ਤਾਂ।
ਮੁੱਲ
ਮੁੱਲ ਇਹ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਬਾਰਾਂ ਦਿਨ ਬਾਈ ਦੱਸਦਾ ਡੇਟ ਮੁਤਾਬਕ ਕੱਚੀ ਆ। ਚਾਰ ਨੰਬਰ ਲਾਸਟ। ਦੁੱਧ ਕਿੰਨਾ ਪਿਆ ਸ਼ਰਨੇ?
ਚੌਦਾਂ ਪੰਦਰਾਂ ਕਿਲੋ ਦੇ ਦੂਗੀ।
ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਲਾਲ ਰੰਗ ਦੀ ਵੱਛੀ, ਪੂਰੀ ਭਾਰੀ ਫੁੱਲ ਵਜਨ ਵਾਲੀ, ਵਲ ਢਿੱਲਾਂ ਪਈਆਂ ਬਹੁਤ, ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਕੱਚੀ ਕੱਚੀ ਆ। ਦਸ ਬਾਰਾਂ ਦਿਨ, ਦਸ ਬਾਰਾਂ ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਦੋਸਤੋ ਮੇਥੋਂ ਹੀ ਪਸ਼ੂ ਥੋੜੇ ਜਿਹੇ ਡਰੀ ਜਾਂਦੇ ਆ, ਬਸ ਕੋਈ ਨਾ ਬੰਨ੍ਹ ਸ਼ਰਨੇ। ਸੀਲ ਸਾਊ ਦੀ ਬਾਈ ਕਹਿੰਦਾ ਸਾਰਿਆਂ ਦੀ ਗਾਰੰਟੀ ਆ। ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਊਗਾ ਅਗਲਾ ਬਾਈ ਦੇ ਘਰੇ ਆਵੇ, ਆਪਦੀ ਤਸੱਲੀ ਕਰਕੇ ਲੈ ਜੇ। ਦਸਾਂ ਬਾਰਾਂ ਦਿਨਾਂ ਦੀ ਕੱਚੀ ਆ ਡੇਟ ਮੁਤਾਬਕ। ਚਾਰ ਨੰਬਰ ਥਣ ਸੋਹਣੇ ਆ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਲਾਲ ਰੰਗ ਦੀ ਵੱਛੀ, ਦੂਜਾ ਸੂਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਸੀ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਅੱਜ ਦੀ ਵੀਡੀਓ ਚਾਰ ਪਸ਼ੂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।